ਬਜਾਵਾਲ ਸਾਹਿਬ ਜਾਣਕਾਰੀ ਦਿਓ ਕੱਲ ਜਿਹੜਾ ਕੁਮਰ ਵਿਜੇ ਪ੍ਰਤਾਪ ਹੋਰ ਨੇ ਪੰਜ ਸਾਲ ਵਾਸਤੇ ਬਾਦ ਦਾ ਅਸਵਤਖਿਆ ਪਾਰਟੀ ਵੱਲੋਂ ਕਿਸਰਾ ਦੇਖਿਆ ਉਹ ਕੱਲ੍ਹ ਇਸ ਕੇ ਇੰਟਰਨਲ ਮੈਟਰ ਹੈ ਆਮ ਆਦਮੀ ਪਾਰਟੀ ਬਟ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਦੀ ਸਾਡੀ ਸਾਰੀ ਜਮਾਤ ਜਿਹੜੀ ਹੈ ਇੰਟਰਨੈਸ਼ਨਲ ਪਾਰਟਿਸ ਤੇ ਵਿਸ਼ੇਸ਼ ਤੌਰ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੈਂ ਬਹੁਤ ਉਹਨਾਂ ਦੀ ਇੱਜ਼ਤ ਤੇ ਕਦਰ ਕਰਦਾ ਅਤੇ ਮੈਂ ਇਹ ਸਮਝਦਾ ਕਿ ਜੋ केजीवाल स्टाफ ਨੇ ਜਾਂ ਉਹਨਾਂ ਦੀ ਪਾਰਟੀ ਨੇ ਕੀਤਾ ਬਹੁਤ ਵੱਡਾ ਧੱਕਾ ਉਹਨਾਂ ਨਾਲ ਜੇਸੀ ਕੁਮਰ ਵਿਜੇ ਪ੍ਰਤਾਪ ਦੀ ਲਾਈਨ ਆਫ ਐਕਸ਼ਨ ਵੇਖੀ ਇਹਨਾਂ ਨੂੰ ਐਜ਼ ਅ ਪੋਸਟਰ ਬੁਏ ਆਮ ਆਦਮੀ ਪਾਰਟੀ ਲੈ ਕੇ ਆਈ ਸੀ ਤੇ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਸੂਤਰਾਂ ਨੂੰ ਮੈਨੂੰ ਪਤਾ ਹੈ ਰਿਲਾਈਬਲ ਸੋਰਸਸ ਤੋਂ ਮੈਂ ਲਾਂ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਨੇ ਇਹ ਗੱਲ ਦੱਸੀ ਸੀ ਕਿ ਇਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਲੈ ਕੇ ਆਵਾਂਗੇ ਕਿਉਂਕਿ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਕਿ ਮੈਂ ਇੱਕ ਕੰਮ ਤੁਹਾਡੇ ਕੋ ਘਰਾਨਾ ਹੈ ਕਿ ਜਿਹੜਾ ਬੈਬਲ ਕਲਾ ਬਰਗਾੜੀ ਤੇ ਬੈਬਲ ਕਲਾ ਦੇ ਕੇਸੇਸ ਨੇ ਉਹਦੇ ਵਿੱਚ ਸਿੱਟਦੇ ਇਹ ਮੈਂਬਰਸ ਹਨ ਉਹਨੇ ਕਿਹਾ ਕਿ ਸਾਨੂੰ ਯਾਰ ਬਹੁਤਾ ਟਾਈਮ ਨਹੀਂ ਲੱਗਣਾ ਜਿੱਦਣ ਕੋਈ ਆਨਰ ਚੀਫ ਮਿਨਿਸਟਰ ਆਏਗਾ ਯਾ ਆਨੈਸਟ ਪਾਰਟੀ ਇਮਾਨਦਾਰ ਜਮਾਤ ਆਏਗੀ ਅਸੀਂ ਕੁਮਰ ਵਿਜੇ ਪ੍ਰਤਾਪ ਦੀ ਰਿਪੋਰਟ ਕੱਢ ਕੇ ਅਗਲੇ ਦਿਨ ਲਾਗੂ ਕਰ ਦੇਣੀ ਤੇ ਬਰਗਾੜੀ ਤੇ ਮਹਿਬੂਲ ਕਲਾ ਦੇ ਜਿਹੜੇ ਇਸ਼ੂਜ਼ ਨੇ ਜਿਹੜੇ ਹਰ ਪੰਜਾਬੀ ਦੇ ਦਿਲ ਨੂੰ ਛੂਹਦੇ ਮੈਂ ਇਕੱਲੇ ਸਿੱਖ ਭਾਈਚਾਰੇ ਦੀ ਗੱਲ ਨਹੀਂ ਕਰਦਾ ਹਰ ਪੰਜਾਬੀ ਦੀ ਗੱਲ ਕਰਦਾ ਕਿਉਂਕਿ ਹਰ ਪੰਜਾਬ ਚ ਰਹਿਣ ਵਾਲਾ ਹਰ ਪੰਜਾਬੀ ਭਾਵੇਂ ਸਾਡੇ Hindu ਵੀਰ ਨੇ ਭਾਵੇਂ ਇਥੋਂ ਦੇ Christian ਭਾਈਚਾਰਾ ਭਾਵੇਂ Muslim ਭਰਾ ਨੇ ਭਾਵੇਂ Buddhist ਨੇ ਭਾਵੇਂ Jain ਸਾਰੇ ਦੇ ਸਾਰੇ ਸਿੱਖ ਧਰਮ ਦੇ ਵਿੱਚ ਬਹੁਤ ਤਕੀਦਤ ਰੱਖ ਉਹ ਵੀ ਸਾਰੇ ਜਾਣਦੇ ਸੀ ਕਿ ਗੁਰੂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਕਰਾਉਣ ਵਾਲੇ ਜਿਹੜੇ ਦੋਸ਼ੀ ਨੇ ਜੇ ਪੰਜਾਬ ਵਿੱਚੋਂ ਸੇਫ ਨਹੀਂ ਤੇ ਫਿਰ ਹੋਰ ਕਿੱਥੇ ਹੋ। ਤੋਂ ਮੈਂ ਸਮਝ ਲੈਣਾ ਕਿ ਵੱਡਾ ਧੋਖਾ ਹੋਇਆ। ਕਹਿ ਕੇ ਥਾਕੇ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਜੇ ਰਿਕਾਰਡ ਕੱਢ ਕੇ ਵੇਖੋ। ਦੋ ਤਿੰਨ ਵਾਰ ਮੈਂ ਖੁਦ ਉੱਠ ਕੇ ਸੱਖ ਪੁਲਤਾਰ ਸਿੰਘ ਸਦਮਾ ਸਾਹਿਬ ਸਪੀਕਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਸਪੀਕਰ ਸਾਹਿਬ ਤੁਹਾਡਾ ਹਲਕਾ ਵੀ ਹੋਏ। ਜਿੱਥੇ ਸਾਰਿਆਂ ਨਾਲੋਂ ਪਹਿਲੇ ਇਹਦਾ ਉਥੇ ਸ਼ੁਰੂਆਤ ਹੋਈ ਸੀ ਇਸੇ ਪ੍ਰਕਾਰ ਦੀ ਬੈਬਲ ਕਾਟੇ ਕੋਟ ਕੁੰਮਰ ਵਿਜੇ ਦੀ ਫਾਈਲਿੰਗ ਹੋਈ ਸੀ ਐਪੀ ਸੈਂਟਰ ਹੋਏ ਤੁਸੀਂ ਖੁਦ ਜਾ ਕੇ ਵਾਅਦੇ ਕਰਦੇ ਰਹੇ ਉਹ ਘੱਟ ਤੋਂ ਘੱਟ ਕੁੰਮਰ ਵਿਜੇ ਪ੍ਰਤਾਪ ਨੂੰ ਬੋਲਣ ਦਾ ਵਕਤ ਹੀ ਦੇ ਦੋ ਉਹ ਕਹਿੰਦਾ ਸੀ ਮੈਨੂੰ 10 ਮਿੰਟ ਦਾ ਟਾਈਮ ਅਦਾਲਤ ਸਭਾ ਇਹ ਦਿੱਤਾ ਜਾ ਮੈਂ ਗੱਲ ਕਰਾਂ ਇਹਨਾਂ ਨੇ ਉਹਨਾਂ ਨੂੰ ਵਕਤ ਨਹੀਂ ਦਿੱਤਾ ਇਹ ਡਰੱਗਜ਼ ਦਾ ਇਸ਼ੂ ਤੇ ਇਹ ਲਖਿਆ ਜਿਨੀ ਕੁੰਮਰ ਵਿਜੇ ਪ੍ਰਤਾਪ ਨੂੰ ਨੌਲੇਜ ਹੈ ਕਿਸੇ ਨੂੰ ਹੈ ਨਹੀਂ ਹੁਣ ਤੁਸੀਂ ਵੇਖੋ ਕੁੰਮਰ ਵਿਜੇ ਪ੍ਰਤਾਪ ਪਾਰਟੀ ਕੋ 5 ਸਾਲ ਬਾਅਦ ਸਿਕੜ ਦਿੱਤਾ ਤਾਂ ਉਹਦਾ ਮਤਲਬ ਹੈ ਕਿ ਟੋਟਲ ਡਰਾਮਾ ਸੀ ਲੋਕਾਂ ਦੀਆਂ ਅੱਖਾਂ ਵਿੱਚ ਮਿੱਟੀ ਛੁੱਟਣੀ ਸੀ ਕੇਜਰੀਵਾਲ ਸਾਹਿਬ ਤੇ ਆਪ ਆਦਮੀ ਸ਼ਾਰੀ ਤੇ ਜਿਹੜਾ ਭਗਤਪਾਣ ਹੈ ਇਹ ਟੋਟਲ ਪੰਜਾਬ ਦੇ ਲੋਕਾਂ ਦਾ ਧੁਖਾ ਕਰ ਰਹੇ ਨੇ ਥੈਰੇਟਿਕਸ ਕਰ ਰਹੇ ਨੇ ਤੇ ਇਹਦਾ ਹੀ ਤੁਸੀਂ ਰਿਜ਼ਲਟ ਵੇਖ ਰਹੇ ਹੋ ਕਿ ਕੋਈ ਵੀ ਚੀਜ਼ ਨੇਪਰੇ ਨਹੀਂ ਚੜਪਾ ਹਾਂਜੀ ਮਾਨ ਸਿੰਘ ਪਿਛਲੇ ਦਿਨੀ ਜਿੰਨੇ ਤੇ ਨਾਮ ਹੋਇਆ ਲੋ ਜੀ ਆ ਆ ਬੈਂਕ ਖਾਤੇ ਦੀ ਵੀ ਸਟੇਟਮੈਂਟ ਆ ਰਹੀ ਹੈ ਕੁਝ ਕਰਨੀ ਚਾਹਵਾ ਦੋ ਚਲੋ ਦੇਖੀ ਹੈ ਕਿ ਅਸੂਜੀ ਨੂੰ ਪਤਾ ਦਾ ਹੰਕਾਰ ਮਰ ਗਿਆ ਤੁਸੀਂ ਕਿਵੇਂ ਮੇਰੀ ਬੇਨਤੀ ਇਸ ਤਰ੍ਹਾਂ ਹੈ ਆਪਣੀ ਪਾਰਟੀ ਦੀ ਕਿਸੇ ਮੈਂਬਰ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ ਅੰਤਰੇਗਾ ਨਸ਼ਾ ਦਸਤਾਨੇ ਲੈ ਕੇ ਤੁਹਾਨੂੰ ਸਿੰਘ ਨੂੰ ਬਿਠਾਇਆ ਲੇਕਿਨ ਕਰੇ ਨੈਗਲੀਜੈਂਸੀ ਤੋਂ ਕਿਪੋ ਅਸੀਂ ਇਹ ਗੱਲ ਕਲੀਅਰ ਕੀ ਸਾਫ ਤੋਂ ਨਸ਼ਾ ਕੋਈ ਵੇਚਦਾ ਹੋਵੇ ਜਾਂ ਬਕਾੰਦਾ ਹੋਵੇ ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਵੇ ਭਾਵੇਂ ਪੁਲਿਸ ਦਾ ਅਫਸਰ ਹੋਵੇ ਪਾਵੇਂ ਕੋਈ ਬੀਰੋਕਰੇਟ ਹੋਵੇ ਪਾਵੇਂ ਕੋਈ ਡਰਗਸ ਦਾ ਸਮਗਰ ਹੋਵੇ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਬਟ ਇੱਕ ਚੀਜ਼ ਹੈ politically motivated ਨਾ ਹੋ ਸਾਢੇ 3 ਸਾਲ ਤੇ ਤੁਸੀਂ ਸੁੱਤੇ ਰਹੇ ਹੁਣ ਤੁਸੀਂ ਇੱਕ ਵਾਰ ਫੇਰ ਕੋਸ਼ਿਸ਼ ਕਰ ਰਹੇ ਹੋ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਛੁੱਟੀ ਹੈ ਦੇਖੋ ਤੁਸੀਂ ਕੋਈ 26 ਜਨਵਰੀ ਜਾਂ 15 ਦਾ ਸੱਕੜ ਕੇ ਵੇਖ ਲਓ ਪਹਿਲੇ ਸਾਲ ਜੇ 26 ਜਨਵਰੀ ਤੇ ਭਗਵੰਤ ਮਾਨ ਕਹਿੰਦਾ ਸੀ 15 ਅਗਸਤ ਤੱਕ ਨਸ਼ਾ ਬੰਦ ਹੋ ਜਾਏ ਜੇ 15 ਅਗਸਤ ਨੂੰ ਆਇਆ ਤੇ ਅਗਲੀ 26 ਜਨਵਰੀ ਦੀ ਡੇਟ ਦੇ ਦਿੱਤੀ ਤੇ ਇਸੇ ਕੇਜਰੀਵਾਲ ਨੇ ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ 4 ਮਹੀਨਿਆਂ ਦਾ ਟਾਈਮ ਮੰਗਿਆ ਸੀ ਮੈਂ ਪਹਿਲੇ ਤਾਂ ਕੇਜਰੀਵਾਲ ਨੂੰ ਇਹ ਸਵਾਲ ਕਰਨਾ ਜੋ ਕੇਜਰੀਵਾਲ ਸਾਹਿਬ ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ ਉਹਦੇ ਤੋਂ ਪਹਿਲੇ ਮਾਫੀ ਕਿਹੜੀ ਗੱਲੋਂ ਮੰਗੀ ਤੁਸੀਂ ਤੁਸੀਂ ਖੁਦ ਰਿਟਰਨ ਵਿੱਚ ਮਾਫੀ ਮੰਗੀ ਐ ਸਿਆਦ ਚਲੋ ਤੁਸੀਂ ਜੋ ਕੁਝ ਵੀ ਕਾਰ ਕਰਨੀ ਕਰੋ ਪਾਰਟੀ ਬਕਾਇਦਾ ਤੌਰ ਨਾਲ ਹੈ ਕਿਉਂਕਿ ਇਸ ਵਿਅਕਤੀ ਤੇ ਜਿਹੜੀ ਐਫ ਆਈ ਆਰ ਰਜਿਸਟਰ ਹੋਈ ਕਾਂਗਰਸ ਦੀ ਸਰਕਾਰ ਤੋਂ ਬਟ ਸਾਨੂੰ ਇਹ ਖੱਛਿਆ ਕਿ ਫੇਰ ਡਰਾਮਾ ਹੀ ਹੋ ਰਿਹਾ ਕੋਈ ਵੀ ਕੇਸ ਭਾਵੇਂ ਵਿਜੀਲੈਂਸ ਨੇ ਕੀਤਾ ਕ腐ਸ਼ਨ ਦਾ ਜਾਂ ਡਰੱਗਸ ਦੇ ਕੇਸੇ ਨਹੀਂ ਮੇਰੇ ਅੱਜ ਵੀ ਮੰਨਣਾ ਹੈ ਕਿ ਪੁਲਿਸ ਜਿਹੜੀ ਹੈ ਪੰਜਾਬ ਦੀ ਪੁਲਿਸ ਬਹੁਤ ਹੱਦ ਤੱਕ ਇਹ ਖੁਦ ਜ਼ਿਮੇਵਾਰ ਨੇ ਇਸ ਕਰਕੇ ਤੁਸੀਂ ਆਪੇ ਤੁਸੀਂ ਵੇਖੋ ਜਿਹੜੀ ਪੁਲਿਸ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਸਕਦੀ ਹੈ ਜਿਹੜੀ ਪੁਲਿਸ ਰਾਜੀਤ ਸਿੰਘ ਐਸਜੀ ਨੂੰ ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾਂ ਹੈ ਉਹਨੂੰ ਖੁਦ ਭਜਾ ਸਕਦੀ ਜਿਹੜੇ ਲਾਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ ਡੀਐਸਪੀ ਸੰਧੂ ਉਹਨੂੰ ਖੁਦ ਭਜਾ ਸਕਦੀ ਹੈ ਤੇ ਜਦੋਂ ਮਰਜ਼ੀ ਵਾਪਸ ਭਗਾ ਸਕਦੀ ਹੈ ਇਸ ਗਵਰਨਮੈਂਟ 'ਤੇ ਤੁਹਾਨੂੰ ਕਿੰਨਾ ਭਰੋਸਾ ਹੋ ਸਕਦਾ ਮੈਂ ਇੱਥੇ ਇੱਕ ਭਗਵੰਤ ਨੂੰ ਤੇ ਕੇਜਰੀਵਾਲ ਨੂੰ ਇਥੇ ਇੱਕੋ ਗੱਲ ਕਹੂੰਗਾ ਕਿ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡਿਓ ਤੇ ਨਹੀਂ ਤੇ ਪੰਜਾਬ ਦੇ ਵਿੱਚੋਂ ਬੋਰੀ ਬਿਸਤਰਾ ਚੁੱਪੇ ਤੇ ਭੱਜਣ ਵਾਲੇ ਬਣ ਹਾਂਜੀ ਅਗਲੀ ਗੱਲ ਹਾਂ ਅਗਲਾ ਸਵਾਲ ਕੋਈ ਤੁਹਾਡੇ ਚੋਂ ਬੱਲਵੰਤ ਸਾਹਿਬ ਅ ਵੀ ਆਪਾਂ ਗੱਲ ਕਰ ਰਹੇ ਆ 40000 ਵੋਟ ਬੈਂਕ ਬਹੁਤ ਆਫਰੀ ਗਾ ਪਰ ਲਗਾਤਾਰ ਡਾਊਨ ਜਾ ਰਿਹਾ ਹੈਗਾ ਕਿਸੇ ਟਾਈਮ ਦੇ ਉਪਰ ਇਹ ਕਹਿ ਦਿੰਦਾ ਸੀ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਗੋਣ ਬੈ ਕਹਿੰਦਾ ਮੈਂ ਨਾ ਚੈਨਾ ਤੱਕ ਵੀ ਕਿਤੇ ਮੈਂ ਦੇ ਜਾ ਤੇ ਇਹਨੂੰ ਕਿਵੇਂ ਦੇਖਦਾ ਹਾਂ ਕਿਉਂਕਿ ਉਹ ਜਮਾਤਾਂ ਦਾ ਜੋ ਇਤੋਂ ਗੱਲ ਇਸ ਤਰ੍ਹਾਂ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਮੁੰਨਾ ਇਹ ਬੇਸਿਕਲੀ ਸਿੱਖ ਜਮਾਤ ਸੀ ਇਟ ਵਾਸ ਅ ਰਿਪਰੈਜ਼ੈਂਟੇਟਿਵ ਆਫ ਦ ਸਿੱਖ ਇਹ ਜਿਹੜੀ ਪਾਰਟੀ ਦਾ ਜੋ ਜਨਮ ਹੋਇਆ ਹੈ ਇਹਨੂੰ ਐਜ਼ ਅ ਸਿੱਖ ਪਾਰਟੀ ਬਣਾਇਆ ਜਦੋਂ ਬਾਦਲ ਸਾਹਿਬ ਗਵਰਨਮੈਂਟ ਚਾਏ ਨੇ ਉਹਨਾਂ ਨੇ ਬਾਦਲ ਸਾਹਿਬ ਸੀਨੀਅਰ ਨੇ ਸਾਹਮਣੇ ਲਾ ਰਿਆ ਕਿ ਨਿਹਰਾ ਇਸ ਆਪਣੇ ਇੱਕ ਧਰਮ ਦਾ ਨਾਮ ਲੈ ਕੇ ਵੋਟ ਮੰਗਣਾ ਸਾਡੀ ਗੱਲ ਨਹੀਂ ਬੰਨੀ ਤੇ ਮੋਗੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕਾਨਫਰੰਸ ਉਸ ਟਾਈਮ ਹੋਈ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਇਹ ਹੁਣ ਸਿੱਖ ਜਮਾਤ ਨਹੀਂ ਇੱਕ ਪੰਜਾਬੀ ਜਮਾਤ ਬਣ ਗਈ ਸੋ ਇਹਨਾਂ ਨੇ ਉਹਨੂੰ ਓਪਨ ਅਪ ਕੀਤਾ ਇੱਕ ਰਿਲੀਜੀਅਸ ਬੇਸਡ ਪਾਰਟੀ ਨੂੰ ਇੱਕ ਸੈਕੂਲਰ ਪਾਰਟੀ ਦਾ ਫੇਸ ਦੇਣ ਦੀ ਕੋਸ਼ਿਸ਼ ਅਨੁਵਾਦਿਤ ਕੋਈ ਤਕਲੀਫ ਨਹੀਂ ਅਸੀਂ ਮੰਨੇ ਆ ਕਿ ਗੁਰੂਆਂ ਪੀਰਾਂ ਪਗੰਬਰਾਂ ਦੀ ਤੇ ਸੂਰਬੀਰਾਂ ਦੀ ਦਿੱਤੀ ਇੱਥੇ ਤੇ ਗੁਰੂਆਂ ਨੇ ਖਾਲੀ ਹਮੇਸ਼ਾ ਸਾਂਝੀ ਬਾਤਤਾ ਦੀ ਕੀਤੀ ਮਾਨਸ ਕੀ ਜਾਤ ਸਭ ਇੱਕ ਹੀ ਪਛਾਨ ਬੋਲੀ ਕਾਂਗਰਸ ਹੀ ਇੱਕ ਜਮਾਤ ਜਿਹੜੀ ਨੈਸ਼ਨਲਿਸਟ ਵੀ ਹੈ ਤੇ ਸੈਕੂਲਰ ਵੀ ਇਹਨਾਂ ਨੇ ਕੀਤੀ ਉਹਦੇ ਨਾਲ ਨਾ ਫਿਰ ਇਹਨਾਂ ਨੇ ਸੋਚਿਆ ਕਿ ਚਲੋ ਬਾਕੀ ਲੋਕ ਤੇ ਕੁਝ ਹੱਦ ਤੱਕ ਸਾਡੇ ਨਾਲ ਆ ਹੀ ਗਏ ਨੇ ਤੇ ਵੋਟਾ ਲੈਣ ਵਾਸਤੇ ਇਹਨਾਂ ਨੇ ਇੱਕ ਇਸ ਕਿਸਮ ਦੀ ਤਾਕਤ ਨੂੰ ਬੈਕਗ੍ਰਾਉਂਡ ਦੇ ਵਿੱਚ ਜੱਫੀ ਪਾਈ ਜਿਹੜੀ ਸਿੱਖ ਇਸ਼ੂਜ਼ ਦੇ ਉੱਤੇ ਸਿੱਖ ਧਰਮ ਤੇ ਟੋਟਲੀ ਉਲਟ ਆਪੋਜੀਸ਼ਨ 'ਚ ਚੱਲਦੀ ਸੀ ਉਹਨਾਂ ਨਾਲ ਇਹਨਾਂ ਨੇ ਸਾਇਲੈਂਟ ਆਪਣੀ ਇੱਕ ਲਾਇਐਂਸ ਬਣਾਈ ਉਹਨਾਂ ਕੋ ਵੋਟਾਂ ਲਿਆ ਇੱਕ ਕਲੈਕਸ਼ਨ ਵੀ ਉਹਨਾਂ ਦੇ ਸਿਰ ਤੇ ਦਿੱਤੇ ਜਦੋਂ ਫਰਦਾਬਾਸ਼ ਹੋਇਆ ਲੋਕਾਂ 'ਚ ਸਮਝ ਆਈ ਕਿ ਜਿਹੜੀ ਦੋਰੀਵਾਰ ਇਹ 2012 ਜਿੱਤੇ ਨੇ ਉਹਦੇ ਫੈਕਟਰ ਕੀ ਫੈਕਟਰ ਜਦੋਂ ਸਾਹਮਣੇ ਆਏ ਕਿ ਇਹਨਾਂ ਨੇ ਮਦਦ ਜਿਹੜੀ ਹੈ ਇੱਕ ਇਹੋ ਜੀ ਆਰਗੇਨਾਈਜੇਸ਼ਨ ਦੀ ਲਈ ਹੈ ਜਿਹੜੀ ਕੰਪਲੀਟਲੀ ਸਿੱਖ ਪ੍ਰਿੰਸੀਪਲਸ ਦੇ ਅਗੇ ਚੱਲਦੀ ਹੈ। ਤੋਂ ਲੋਕਾਂ ਦੇ ਵਿੱਚੋਂ ਇਹਨਾਂ ਦੇ ਫੇਤ ਉੱਠਣਾ ਸ਼ੁਰੂ ਹੋ ਗਿਆ ਕਿ ਅੱਜ ਦੇ ਵੇਖੋ ਹਾਲਾਤ ਇਹੋ ਜਿਹੇ ਬਣ ਗਏ ਨੇ। ਕਿਸੇ ਨੂੰ ਅਕਾਲੀ ਲੀਡਰਸ਼ਿਪ ਦੇ ਫੇਤ ਹੀ ਨਹੀਂ। ਬਾਕੀਆਂ ਨੂੰ ਤੇ ਛੱਡ ਲੋ ਕਿਸੇ ਸਿੱਖ ਨੂੰ ਫੇਤ ਹੈ। ਫਿਰ ਇਹਨਾਂ ਨੇ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਸਾਡੇ ਦੇ ਨੇ ਉਹਨਾਂ ਆਵੇ ਚ ਇਨੀ ਭਾਰੀ ਮਦਖਲਕ। ਇਹਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਇੱਕ ਸਿੱਖ ਮジョਰਿਟੀ ਸੂਬੇ ਵਿੱਚ ਜੇ ਇਥੇ ਧਰਮ ਪਰਿਵਰਤਨ ਹੋ ਰਿਹਾ ਪੰਜਾਬ ਦੇ ਵਿੱਚ ਸਿੱਖ ਵੀ ਜਿਹੜੇ ਨੇ ਉਹ ਕੁਝ ਹੋਰ ਧਰਮ ਅਪਣਾ ਰਹੇ ਨੇ ਤੇ ਇਸ ਤੋਂ ਵੱਡੀ ਖਤਰੇ ਦੀ ਕਹਿਤੀ ਕੀ ਹੋ ਸਕਦੀ ਕਿ ਜੇ ਜਿਹੜਾ ਤੁਹਾਡੇ ਇੱਕ ਮжоਰਟੀ ਸੂਬਾ ਹੋਵੇ ਜੇ ਉਹਦੇ ਵਿੱਚ ਤੁਹਾਡੀ ਪਰਿਵਰਤਨ ਹੋ ਰਿਹਾ ਉਹਦਾ ਮਤਲਬ ਤੁਹਾਡੇ ਇੰਸਟੀਚਿਊਸ਼ਨ ਜਿਹੜੇ ਧਾਰਮਿਕ ਇੰਸਟੀਚਿਊਸ਼ਨ ਜਿਨ੍ਹਾਂ ਨੇ ਗਰੀਬ ਲੋਕਾਂ ਨੂੰ ਮਿਡੀਓਕਰ ਲੋਕਾਂ ਨੂੰ ਮਦਦ ਕਰਨੀ ਸੀ ਮਾਲੀ ਤੌਰ ਤੇ ਮਦਦ ਕਰਨੀ ਸਕੂਲਾਂ ਵਿੱਚ ਮਦਦ ਕਰਨੀ ਸੀ ਹਸਪੀਟਲ ਵਿੱਚ ਮਦਦ ਕਰਨੀ ਸੀ ਵਜ਼ੀਫਿਆਂ ਵਿੱਚ ਬੱਚਿਆਂ ਦੇ ਕਰਨੀ ਜਿਸਾ ਦੂਜੇ ਕਰਦੇ ਜਦੋਂ ਤੁਸੀਂ ਉਹਦੇ ਤੋਂ ਹੱਥ ਹੀ ਖਿੱਚ ਲਿਆ ਤੇ ਕੰਪਲੀਟਲੀ ਇਸ ਨੂੰ ਪੋਲਿਟੀਕਲਾਈਜ਼ ਹੀ ਕਰ ਦਿੱਤਾ ਸਾਰੇ ਮਸਲੇ ਨੂੰ ਤਾਂ ਲੋਕਾਂ ਨੇ ਬਿਲਕੁਲ ਛੱਡ ਦਿੱਤਾ ਸੋ ਅੱਜ ਅਕਾਲੀ ਦਲ ਡਿੱਗਦਾ ਡਿੱਗਦਾ ਢੈਂਦਾ ਚੌਥੇ ਨੰਬਰ ਤੇ ਪਹੁੰਚ ਗਿਆ ਅੱਜ ਜੇ ਵੇਖਿਆ ਜਾਏ ਤੇ ਜਿਹੜੀਆਂ ਚਾਰ ਮੇਨ ਜਮਾਤਾਂ ਨੇ ਉਹਦੇ ਵਿੱਚ ਅਕਾਲੀ ਦਲ ਪੂਰ ਫੋਰ ਉਹ ਇਹਨਾਂ ਦੀ ਡਿਸਟੈਂਸ ਖਤਮ ਹੋ ਗਈ ਤਾਂ ਨਾ ਹੀ ਮੈਨੂੰ ਜਾਨਦਾ ਹੈ ਜਲਦੀ ਚ ਬਣਨੀ ਜਦੋਂ ਤੁਸੀਂ ਗੁਰੂ ਘਰ ਨਾਂ ਮੱਥਾ ਲਾਓਗੇ ਆਲ ਮਾਈਟੀ ਨਾ ਲਾਓਗੇ ਤੇ ਉਦੋਂ ਫਿਰ ਇਸ ਕਿਸਮ ਦੇ ਰਿਜ਼ਲਟ ਤੁਹਾਡੇ ਸਾਹਮਣੇ ਆਉਣਗੇ ਠੀਕ ਹੈ ਜੀ ਪੰਜਾਬ ਸੀ ਚੜਦਾ ਹੈ ਕਰਜਨ ਲੈ ਕੇ ਕਿਹਨੂੰ ਹਾਂਜੀ ਪੰਜਾਬ ਸੀ ਚੜਦਾ ਹੈ ਕਰਜਨ ਲੈ ਕੇ ਹਾਂਜੀ ਪੰਜਾਬ ਸੀ ਚੜਦਾ ਹੈ ਕਰਜਨ ਲੈ ਕੇ ਕੀ ਕੰਮ ਕਰਦਾ ਹੈ ਮੈਂ ਤੁਹਾਨੂੰ ਮੈਂ ਇਹ ਕਹੂੰਗਾ ਕਿ ਤੁਸੀਂ ਇਹ ਸਵਾਲ ਜਿਹੜਾ ਇੰਡੀਅਨ ਰੈਵਨਿਊ ਸਰਵਿਸਸ ਦਾ ਸਰ ਕੇਜਰੀਵਾਲ ਸਾਹਿਬ ਜਦੋਂ ਕੇਜਰੀਵਾਲ ਸਾਹਿਬ ਪੰਜਾਬ 'ਚ ਅਖੀਰਲੇ ਬੇਸ ਚ ਆਏ ਇਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕੇਜਰੀਵਾਲ ਸਾਹਿਬ 2.5 ਲੱਖ ਕਰੋੜ ਦਾ 75 ਸਾਲਾਂ 'ਚ ਕਰਦਾ ਹੋ। ਤੁਹਾਡੇ ਕੋਲ ਤਰੱਕੀ ਵਾਸਤੇ ਤੁਹਾਡਾ ਡਵੈਲਪਮੈਂਟ ਵਾਸਤੇ ਸਾਡੇ ਕੋਲ ਪੈਸੇ ਹੈ ਨਹੀਂ। ਤੁਸੀਂ ਕਿਰਪਾ ਕਰਕੇ ਦੱਸੋ ਜੇ ਪਰਿਵਰਤਨ ਆਣਾ ਤੁਸੀਂ ਕਹਿੰਦੇ ਕਾਂਗਰਸ ਨੂੰ ਵੀ ਛੱਡੋ ਅਕਾਲੀ ਦਰਬਾਰ ਪੰਥ ਨੂੰ ਵੀ ਛੱਡੋ ਜੇ ਤੁਹਾਨੂੰ ਅਸੀਂ ਅਪਣਾਈਏ ਦੱਸੋ ਕਿ ਪੈਸੇ ਖਥਵਾਣ ਕੇ ਪੰਜਾਬ ਦੀ ਡਵੈਲਪਮੈਂਟ ਵਾਸਤੇ ਕੇਜਰੀਵਾਲ ਸਾਹਿਬ ਤੇ ਮੈਂ ਤੁਹਾਨੂੰ ਸਟੇਟਮੈਂਟ ਦੱਸ ਸਕਦਾ। ਉਹ ਕਹਿਣ ਲੱਗੇ ਮੈਂ ਰੈਵਨਿਊ ਅਫਸਰ ਨੇ ਇੰਡੀਅਨ ਰੈਵਨਿਊ ਸਰਵਿਸਿਜ਼ ਚ ਸੀਨੀਅਰ ਪੋਸਟ ਇਨਕਮ ਟੈਕਸ ਦਾ ਅਫਸਰ ਸੀ ਮੇਰੀ ਜੇ ਫੋਟੇ ਹੈ ਮੇਰੀ ਜਿਹੜੀ ਤਾਕਤ ਹੈ ਜਾਂ ਮੇਰੀ ਐਕਸਪਰਟਾਈਜ਼ ਹੈ ਉਹ ਇਸੇ ਗੱਲ ਚ ਹੈ ਕਿ ਰੈਵਨਿਊ ਰਿਸੋਰਸਸ ਕਿਸ ਤਰ੍ਹਾਂ ਲੈ ਕੇ ਆਣੇ ਉਹਨਾਂ ਦੋ ਕਈਆਂ ਗੱਲਾਂ ਮੋਟੇ ਤੌਰੋਂ ਲੈ ਕੇ ਆਇਆ ਕਿ ਪੰਜਾਬ ਦਾ ਬਜਟ ਅੱਜ ਤੋਂ 3.5 ਸਾਲ ਪਹਿਲੇ ਸੀ 1.70000 ਕਰੋੜ ਕੇਜਰੀਵਾਲ ਸਾਹਿਬ ਕਹਿੰਦੇ ਤੇ 40% ਇਹਦੇ ਵਿੱਚ ਚੋਰੀ ਚੱਲਦੀ ਕਮਿਸ਼ਨ ਚੱਲਦੀ ਡਾਕਾ ਚੱਲਦਾ ਚਲੋ 40 ਛੱਡ ਲੋ ਕਹਿੰਦੇ ਮੈਂ ਘੱਟ ਤੋਂ ਘੱਟ 20% ਇਸੇ ਬਜਟ ਦੇ ਵਿੱਚੋਂ ਪੈਸੇ ਕੱਢ ਕੇ ਚੋਰੀ ਬੰਦ ਕਰਕੇ ਕਮਿਸ਼ਨਸ ਬੰਦ ਕਰਕੇ ਪੰਜਾਬ ਨੂੰ ਹਰ ਸਾਲ 34000 ਕਰੋੜ ਰੁਪਇਆ ਦਊਂਗਾ 20% ਦਾ ਮਤਲਬ ਹੋਇਆ 1.70 ਹਜ਼ਾਰ ਦਾ 34 ਦਾ ਦੂਜਾ ਮੈਂ ਕਿਹਾ 20000 ਮੈਂ ਦਊਂਗਾ ਤਿੰਨ ਦਰਿਆਵਾਂ ਚੋਂ ਜਿਹੜੀ ਮਾਈਨਿੰਗ ਹੋਵੇ ਮੈਂ 20000 ਕਰੋੜ ਸਾਲਾਨਾ ਦਿਆ ਕਰੂੰਗਾ ਤੋ ਉਹਨਾਂ ਕਹਿੰਦਾ 34 ਤੇ 20 54000 ਕੱਲਾ ਹੀ ਬੜਾ ਹੈ ਹੋਰ ਮੈਂ ਨਾ ਮੈਂ ਕਰਜ਼ਾ ਲਵਾਂ ਇਹ ਵੀ ਲਾਲਕੀ 1 ਰੁਪਿਆ ਸੀ ਕਰਜ਼ਾ ਨਹੀਂ ਲਾਂਗੇ ਮੇਰੀ ਕੋਸ਼ਿਸ਼ ਹੋਏਗੀ ਕਿ ਅਗਲੇ 5 ਸਾਲਾਂ ਦੇ ਕਿ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦਵਾਂ ਜੇ ਨਾ ਮੁਕਤ ਹੋ ਸਕਿਆ ਨਾ ਘੱਟ ਬੜਾ ਤਾਂ ਬਚਾ ਤੱਕ ਬਚਾ ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਣ ਲੱਗਾਂ ਮਾਈਨਿੰਗ ਦੇ ਵਿੱਚੋਂ ਮੈਂ ਲੀਡਰ ਆਫ ਦੀ ਆਪੋਜੀਸ਼ਨ ਸਾਨੂੰ ਸਾਲ ਦਾ ਆ ਰਿਹਾ 270 ਕਰੋੜ ਰੁਪਈਆ ਐਵਰੇਜ ਪਿਛਲੇ ਸਾਢੇ ਤਿੰਨ ਸਾਲਾਂ ਨੂੰ 270 ਤੇ ਮੈਂ ਪੁੱਛਣਾ ਚਾਹਣਾ 19700 70 ਕਰੋੜ ਰੁਪਈਆ ਮੈਨੂੰ ਕਿਰਪਾ ਕਰਕੇ ਦੱਸਣ ਆਮਾ ਜੜੀ ਦੇ ਕੇਜਰੀਵਾਲ ਸਾਹਿਬ ਕਿ 19700 ਕਰੋੜ ਰੁਪਈਆ ਕਿੱਥੇ ਗਿਆ ਉਹਦਾ ਮਤਲਬ ਸਿੱਧੇ ਤੌਰ ਤੇ ਚੋਰੀ ਹੋਇਆ ਤੁਸੀਂ ਆਖਦੇ ਆ ਕਿ ਮੈਂ ਇਹ ਦਊ 34000 ਕਰੋੜ ਤਾਂ ਅਜੇ ਤੱਕ ਦਿਨਾਂ ਸਾਲਾਂ ਚ 101000 ਕਰੋੜ ਰੁਪਈਆ ਬੰਦਾ ਸੀ 1 ਰੁਪਈਆ ਨਹੀਂ ਆਇਆ ਪੰਜਾਹ ਕਿੱਥੇ ਗਿਆ ਪੈਸਾ ਹੁਣ ਕਰਜ਼ੇ ਦੀ ਗੱਲ ਦੱਸੋ ਜਿਹੜਾ ਕਰਜ਼ਾ ਸਾਡੀ ਕਾਂਗਰਸ ਦੀ ਸਰਕਾਰ ਜਦੋਂ ਖਤਮ ਹੁੰਦੀ ਏ ਉਸ ਟਾਈਮ 272000 ਦਾ ਕਰਜ਼ਾ ਇਸ ਤੱਕ ਅੱਜ ਦੇ ਦਿਨ 4 ਲੱਖ 32 22000 ਕਰੋੜ ਦਾ ਹੋ। ਇਹ ਸਾਲ ਦੇ ਐਂਡ ਤੱਕ ਜਿਹੜਾ ਅਗਲਾ ਸਾਲ ਮਾਰਚ ਤੱਕ ਇਹ ਤਕਰੀਬਨ 4.5 ਹੋ ਜਾਣਾ ਤੇ ਜਦੋਂ ਤੱਕ ਇਹ ਗੜੋਂ ਲੈਣੇ ਨੇ ਆਪਣੇ ਤਕਰੀਬਨ 5 ਤੱਕ ਪਹੁੰਚ ਗਏ। 75 ਸਾਲਾਂ 'ਚ 2.5 ਲੱਖ ਕਰੋੜ, 5 ਸਾਲਾਂ 'ਚ 5 ਲੱਖ। ਇਹ ਤੋਂ ਤੁਹਾਡੇ ਸਾਹਮਣੇ ਤੇ ਅਜੇ ਇਹ ਤੇ ਲੋਟਾ 40000 ਏਕੜ ਦੀ ਹੋਣੀ ਹੈ ਜਿਹੜਾ ਸਾਰਿਆਂ ਨੂੰ ਵੱਡਾ ਮੈਗਾ ਸਕੈਮ ਹਿਸਟਰੀ ਦੇ ਵਿੱਚ ਹਿੰਦੁਸਤਾਨ ਚ ਹੋਏਗਾ ਉਹ ਇਹ ਕੇਜਰੀਵਾਲ ਲੈਂਡ ਕੋ ਅਲੋਂਗ ਵਿਦ ਭਗਵੰਤਮਾਨ ਆ ਕਰ ਲੰਗੇ ਨੇ ਜਿਹੜੀ 40000 ਕਿੱਲਾ ਪਈ 24000 ਤਾਂ ਕੰਨੀ ਨੂੰ ਦੇਣੀ ਚੀ ਇਸ ਤਰ੍ਹਾਂ ਹੀ ਜਿੰਨੇ ਵੱਡੇ ਸ਼ਹਿਰ ਅੰਮ੍ਰਿਤਸਰ 4000 ਮੁਹਾਲੀ 2100 ਅੱਜ ਲਿਸਟ ਆਈ ਹੈ ਬਹੁਤ ਵੱਡੀ ਇੱਕ ਅਸਬਾਰ ਦੇ ਵਿੱਚ 40000 ਏਕੜ ਇਹਨਾਂ ਨੇ ਜਗਾ ਲੈਣੀ ਉਹਦੇ ਵਿੱਚ ਵੱਡੇ ਪੇਮਾਨੇ ਤੇ ਇਹਨਾਂ ਦਾ ਟੀਚਾ 40 ਤੋਂ 45000 ਕਰੋੜ ਰੁਪਇਆ ਕਢਣ ਚੋਰੀ ਕਰਕੇ ਭੱਜਣ ਇਹਦੇ ਖਿਲਾਫ ਅਸੀਂ ਇੱਕ ਵੱਡੀ ਮੂਵਮੈਂਟ ਕਾਂਗਰਸ ਵੱਲੋਂ ਛੇੜਾਂਗੇ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਇਹਦੇ ਖਿਲਾਫ ਪਹਿਲੇ ਪ੍ਰੈਸ ਕਾਨਫਰੰਸ ਹੋਏਗੀ ਉਸ ਤੋਂ ਬਾਅਦ ਡਟ ਕੇ ਮੋਰਚਾ ਲਾਵਾਂਗੇ ਤੇ ਸਾਰੇ ਪੰਜਾਬ ਨੂੰ ਮੈਂ ਬੇਨਤੀ ਕਰੂੰਗਾ ਬਿਫੋਰ ਇਹ ਭੱਜ ਜਾਂ ਕੋਰੀ ਬਸਰਾ ਚੁੱਕ ਕੇ ਕੇਜਰੀਵਾਲ ਤੇ ਦੀ ਪਾਰਟੀ ਸਾਡੀ ਭੱਜੇ ਉਸ ਤੋਂ ਪਹਿਲੇ ਸਾਨੂੰ ਰੋਕਣਾ ਚਾਹੀਦਾ ਸਾਰੇ